ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਪਹਿਲਾਂ ਤੇ ਤੁਸੀਂ ਆਹ ਵੀਡੀਓ ਵੇਖੋ ਰਾਤ ਵਾਲੀ। ਲਓ ਵੀ ਮਿੱਤਰੋ, ਆ ਗਿਆ ਹਨੇਰ ਤੇ ਹੋ ਗਿਆ ਸਾਰਾ ਨੁਕਸਾਨ ਰੈਸਟੋਰੈਂਟ ਦਾ। ਗੱਡੀ ਜ਼ਰੂਰ ਖਲੋਤੀਆਂ ਨੇ, ਅੰਦਰ ਕੰਮ ਚੱਲ ਰਿਹਾ, ਬਟ ਬਾਹਰ-ਬਾਹਰ ਜਿਸ ਤਰ੍ਹਾਂ ਬੋਰਡ ਵੀ ਟੇਢਾ ਹੋ ਗਿਆ, ਸਾਰਾ ਕੁਝ ਲੱਥ ਗਿਆ। ਹਨੇਰ ਨੇ ਕਾਫੀ ਜ਼ਿਆਦਾ ਨੁਕਸਾਨ ਕਰਤਾ ਆਪਣਾ। ਤੇ ਬਹੁਤ ਹਨੇਰੀ, ਝੱਖੜ, ਪਾਣੀ ਤੇ ਬਾਰਿਸ਼ ਵਗੈਰਾ ਹੋ ਰਹੀ ਹੈ। ਰਾਤ ਬਾਰਿਸ਼ ਦੀ ਵਜ੍ਹਾ ਦੇ ਨਾਲ ਹੋਇਆ ਏ, ਜਿਹੜੀ ਰਾਤ ਬਾਰਿਸ਼ ਆਈ ਆ, ਉਹਦਾ ਕਰਕੇ ਆ ਬੋਰਡ ਵੀ ਟੇਢੇ ਹੋ ਗਏ, ਪਰਦਾ ਵੀ ਸਾਰਾ ਥੱਲੇ ਡਿੱਗ ਗਿਆ, ਉਧਰੋਂ ਉਹ ਬੋਰਡ ਜਿਹੜਾ ਦੂਸਰਾ ਉਹ ਫਟ ਗਿਆ, ਲੜੀਆਂ ਵਗੈਰਾ ਸਭ ਟੁੱਟ ਗਈਆਂ। ਬਾਰਿਸ਼ ਨੇ ਰਾਤ ਕਾਫੀ ਜ਼ਿਆਦਾ ਨੁਕਸਾਨ ਕਰਤਾ। ਤੇ ਹੁਣ ਉੱਦਾਂ ਤੇ ਵੈਸੇ ਮੈਂ ਰਾਤ ਲੇਟ ਆਉਣਾ ਹੁੰਦਾ, ਸਵੇਰੇ ਲੇਟ ਆਉਣਾ ਹੁੰਦਾ, ਰਾਤ ਕਿਉਂਕਿ ਲੇਟ ਇੱਥੋਂ ਜਾਈਦਾ, ਪਰ ਰਾਤੀ ਬਾਰਿਸ਼ ਇੰਨੀ ਜ਼ਿਆਦਾ ਸੀ ਕਿ ਉਹਦਾ ਕਰਕੇ ਜਾਣਾ ਪੈ ਗਿਆ। ਆਹ ਦੇਖੋ ਜੀ, ਆਹ ਸਾਰਾ ਫਟ ਗਿਆ ਤੇ ਇਸ ਦਾ ਕਰਕੇ ਟਾਈਮ ਨਾਲ ਜਾਣਾ ਪੈ ਗਿਆ, ਕਿਉਂਕਿ ਲਾਈਟ ਬੰਦ ਹੋ ਗਈ ਤੇ ਸਾਰਾ ਕੁਝ ਬੰਦ ਹੋ ਗਿਆ, ਜਿਹਦਾ ਕਰਕੇ ਫਿਰ ਕਸਟਮਰ ਤੇ ਹੈਗਾ ਨਹੀਂ ਸੀ। ਫਿਰ ਆਹ ਸਾਰਾ ਕੁਝ ਹੀ ਤੇ ਫਿਰ ਰਾਤ ਇੱਦਾਂ ਹੀ ਛੱਡ ਕੇ ਚੱਲ ਗਏ ਆਂ। ਤੇ ਹੁਣ ਇਹਨੂੰ ਲਵੇਟਦੇ ਆਂ, ਕਰਦੇ ਆਂ ਸਾਰਾ ਕੁਝ। ਆਹ ਦੇਖੋ, ਸਭ ਟੁੱਟ ਟੱਟ ਗਿਆ ਤੇ ਅੱਜ ਇਹਨੂੰ ਕਰਦੇ ਆਂ ਹੁਣ ਸਹੀ ਤਰੀਕੇ ਨਾਲ ਸਾਰਾ। ਉਹ ਉੱਤੋਂ ਸਾਰਾ ਪਰਦਾ ਵੀ ਫਟ ਫੁੱਟ ਗਿਆ। ਇਹ ਅਜੇ ਪਰਦੇ ਲਾਏ ਨੂੰ ਮੇਰੇ ਖਿਆਲ 8-10 ਦਿਨ ਹੀ ਹੋਏ ਸੀਗੇ ਤੇ ਸਾਰਾ ਹੀ ਨੁਕਸਾਨ ਬਾਰਿਸ਼ ਨੇ ਕਾਫੀ ਕਰਤਾ। ਇੰਨਾ ਸ਼ੁਕਰ ਹੈ ਵੀ ਆਹ ਉੱਪਰਲੇ ਜਿਹੜੇ ਆ ਬੋਰਡ ਇਹ ਬਚ ਗਏ ਆ ਤੇ ਪਰ ਇੱਧਰਲੇ ਫਟ ਫੁੱਟ ਗਏ। ਮੇਰਾ ਇਕੱਲੇ ਦਾ ਹੀ ਨਹੀਂ, ਯਾਨੀ ਕਿ ਸਾਰਿਆਂ ਦੇ ਹੀ। ਉਹ ਦੇਖੋ, ਸਾਹਮਣੇ ਵੀ ਇੱਕ ਬੋਰਡ ਸੀਗਾ ਤੇ ਉਹ ਵੀ ਫਟ ਗਿਆ। ਆਹ ਦੇਖੋ, ਫਿਰ ਇੱਕ ਉਹ ਸਾਹਮਣੇ ਦੋ ਬੋਰਡ ਉਹ ਨੇ ਸਾਹਮਣੇ ਰੋਡ ਦੇ ਦੂਸਰੇ ਪਾਸੇ, ਉਹ ਵੀ ਫਟ ਗਏ। ਨੁਕਸਾਨ ਕਾਫੀ ਜ਼ਿਆਦਾ ਸਾਰਿਆਂ ਦਾ ਹੀ ਹੋਇਆ, ਮੇਰਾ ਇਕੱਲੇ ਦਾ ਨਹੀਂ ਹੋਇਆ। ਬਾਕੀ ਹੁਣ ਕਰਦੇ ਆ ਇਹਨੂੰ ਸਾਰੇ ਨੂੰ ਰਿਪੇਅਰ ਕਰਦੇ ਆ।
ਜਿਹੜਾ ਉੱਪਰ ਬੋਰਡ ਲੱਗਾ ਸੀ, ਉਹ ਬਿਲਕੁਲ ਹੀ ਤਾਂਹ ਚੜ੍ਹ ਗਿਆ, ਟੁੱਟ ਗਿਆ ਸਾਰਾ। ਇਹਦੀਆਂ ਲਾਈਟਾਂ ਲੂਟਾਂ ਸਭ ਟੁੱਟ ਗਈਆਂ ਤੇ ਇਹ ਵੀ ਲਾਹੁੰਦੇ ਹੁਣ। ਬਾਰਿਸ਼ ਇੰਨੀ ਤੇਜ਼ ਸੀ ਕਿ ਵੱਡੇ ਵੱਡੇ ਐਂਗਲ ਵੀ ਇਹਨੇ ਟੇਢੇ ਕਰਤੇ ਸਾਰੇ। ਹਵਾ ਬਹੁਤ ਜ਼ਿਆਦਾ ਤੇਜ਼ ਸੀ। ਕੋਸ਼ਿਸ਼ ਕੀਤੀ ਥੋੜ੍ਹਾ ਬਹੁਤ ਸਿੱਧਾ ਕਰਨ ਦੀ, ਪਰ ਆਹ ਦੇਖੋ, ਸਾਰਾ ਐਂਗਲ ਹੀ ਘੁੰਮ ਗਿਆ। ਥੱਲਿਓਂ ਕਿੱਧਰ ਨੂੰ ਆ ਤੇ ਉੱਪਰੋਂ ਕਿੱਧਰ ਨੂੰ ਗਿਆ। ਇਲੈਕਟ੍ਰੀਸ਼ਨ ਨੂੰ ਸੱਦਿਆ ਹੁਣ, ਦੁਬਾਰਾ ਫੇਰ ਸਮਾਨ ਆਪਣਾ ਉਹ ਸੈੱਟ ਕਰੂਗਾ, ਜੋ ਕੁਛ ਵੀ ਲੜੀਆਂ ਲੁੜੀਆਂ ਦੁਬਾਰਾ ਲੱਗਣਗੀਆਂ। ਇੱਕ ਆਹ ਵੀ ਫਲੈਕਸ ਵਾਲੇ ਨੂੰ ਵੀ ਸੱਦਿਆ। ਲੜੀਆਂ ਦੁਬਾਰਾ ਬਣਾਉਣੀਆਂ ਪੈ ਰਹੀਆਂ। ਇਲੈਕਟ੍ਰੀਸ਼ਨ ਸਾਹਿਬ ਲੱਗੇ ਨੇ ਤੇ ਹੁਣ ਸ਼ਾਮ ਤੱਕ ਲੜੀਆਂ ਫੇਰ ਲਾਈਆਂ ਜਾਣਗੀਆਂ। ਇੱਕ ਤੇ ਇਹ ਨੁਕਸਾਨ ਹੋ ਗਿਆ ਤੇ ਦੂਸਰੇ ਆਹ ਸਰਦਾਰ ਜੀ ਅੱਜ ਸਕੂਲੋਂ ਇਹਨਾਂ ਦਾ ਮੈਸੇਜ ਆ ਗਿਆ ਕਿ ਇਹ ਬਿਮਾਰ ਨੇ, ਇਹਨਾਂ ਨੂੰ ਆ ਕੇ ਲੈ ਜਾਓ। ਕਿਉਂ ਬਈ, ਇੱਧਰ ਮੂੰਹ ਕਰੋ ਭਾਜੀ। ਹੈਲੋ ਸਮਰਵੀਰ ਸਿੰਘ, ਹੁਣ ਇੱਧਰ ਮੂੰਹ ਨਹੀਂ ਕਰਨਾ। ਪਾਣੀ ਪੀ ਆ ਅੰਦਰੋਂ ਸਮਰ। ਲਾਈਟਾਂ ਦੁਬਾਰਾ ਲਾਤੀਆਂ, ਪਰਦਾ ਚੱਕ ਕੇ ਤੇ ਸਾਈਡ ਤੇ ਕਰਤਾ, ਬੋਰਡ ਬਾਰਡ ਲੱਗ ਗਏ ਆ ਇੱਧਰ ਸਾਰੇ, ਪਰਦਾ ਉਹ ਰੱਖ ਦਿੱਤਾ। ਹੁਣ ਇਹਨੂੰ ਦੁਬਾਰਾ ਰਿਪੇਅਰ ਕਰਾਵਾਂਗੇ ਸਾਰਾ ਕੁਛ। ਇੱਕ ਆਹ ਬੋਰਡ ਰਹਿ ਗਿਆ, ਇਹ ਵੀ ਬੰਦੇ ਆ ਰਹੇ ਆ ਲਾਉਣ ਵਾਸਤੇ। ਰਾਤ ਦਾ ਤਕਰੀਬਨ 1:30 ਵੱਜ ਗਿਆ, ਕਸਟਮਰ ਅਜੇ ਹੈਗੇ ਸੀ ਤੇ ਢਾਬਾ ਖੁੱਲ੍ਹਿਆ ਵਾ। ਲਾਈਟਾਂ ਲੂਟਾਂ ਜਗ ਗਈਆਂ ਆਪਣੀਆਂ ਦੁਬਾਰਾ ਫੇਰ, ਤੇ ਬਾਰਿਸ਼ ਅੱਜ ਫੇਰ ਸਟਾਰਟ ਹੋ ਗਈ ਆ ਹੁਣ ਕੱਲ੍ਹ ਵਾਲੇ ਟਾਈਮ ਨਾਲ ਹੀ। ਪਰ ਇੰਨਾ ਵੀ ਮਹਾਰਾਜ ਸੁੱਖ ਰੱਖਿਆ, ਹੁਣ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਅਜੇ ਮੇਰਾ ਇੱਕ ਬੋਰਡ ਲਾਉਣਾ ਬਾਕੀ ਆ। ਤੇ ਬਾਕੀ ਇਹ ਆ ਵੀ ਲਾਈਟਾਂ ਲੂਟਾਂ ਮੇਰੀਆਂ ਜਗ ਗਈਆਂ, ਕਸਟਮਰ ਚਲੋ ਨਹੀਂ ਖਰਾਬ ਹੋਇਆ ਆਪਣਾ।
ਬਾਰਿਸ਼ ਫੇਰ ਸਟਾਰਟ ਹੋ ਗਈ ਆ ਕੱਲ੍ਹ ਵਾਂਗੂ, ਤੇ ਪਰ ਇੰਨਾ ਵੀ ਅੱਜ ਥੋੜ੍ਹੀ ਜਿਹੀ ਘੱਟ ਆ, ਤੇ ਉਮੀਦ ਕਰਦੇ ਆ ਵੀ ਅੱਜ ਕੋਈ ਨੁਕਸਾਨ ਨਾ ਹੀ ਹੋਊਗਾ। ਹੁਣ ਰਾਤ ਕਾਫੀ ਹੋ ਗਈ ਆ ਤੇ ਕਸਟਮਰ ਵੀ ਸਾਰੇ ਜਾ ਚੁੱਕੇ ਆ, ਇਹ ਕਰਕੇ ਆਪਾਂ ਵੀ ਹੁਣ ਚੱਲੇ ਆ ਘਰ ਨੂੰ ਤੇ ਵੀਡੀਓ ਨੂੰ ਇੱਥੇ ਹੀ ਕਰਦੇ ਆ ਖਤਮ। ਤੇ ਹੁਣ ਜਿਨ੍ਹਾਂ ਨੇ ਵੀ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤਾਂ ਜੋ ਤੁਹਾਡੇ ਵਾਸਤੇ ਹੋਰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਿਹਾ ਕਰੀਏ। ਤੇ ਹੁਣ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।